ਕੀ ਨਾਮ ਆਪਣਾ ਤੇ ਕਿੱਥੇ ਸ਼ੋਪ ਹੈਗੀ ਆ?
ਨਿਤਿਨ ਗੁਪਤਾ, ਸਾਡੀ ਸ਼ੋਪ ਆ ਸੰਗਲਪੁਰ ਰੋਡ ਤੇ।
ਕੀ ਮਤਲਬ ਸਮੱਸਿਆ ਹੋਈ ਆ ਅੱਜ ਰਾਤ, ਕੀ ਗੱਲਬਾਤ ਹੋਈ?
ਸਵੇਰੇ ਹੀ ਦੁਕਾਨ ਖੋਲ੍ਹੀ ਦਸ ਕੁ ਵਜੇ ਨਾਲ ਤੇ ਦੇਖਿਆ ਅੰਦਰ ਕਿ ਰਾਤੀ ਕਿੰਨਾ ਉੱਪਰੋਂ ਜੰਗਲਾ ਸੀਗਾ ਲੱਗੇ ਦਾ, ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ, ਕਾਊਂਟਰ ਵਗੈਰਾ ਤੋੜ ਗਏ ਨੇ, ਕੈਸ਼ ਜਿਹੜਾ ਹੈਗਾ ਸੀ ਲੈ ਗਏ ਨੇ, ਕੈਮਰੇ ਡੀ ਵੀ ਆਰ ਉਹ ਵੀ ਲੈ ਗਏ ਨੇ।
ਕੀ ਕੀ ਤੁਹਾਡਾ ਨੁਕਸਾਨ ਹੋਇਆ?
ਸਾਡਾ ਨੁਕਸਾਨ ਜੀ ਕੈਸ਼ ਪੰਦਰਾਂ ਵੀਹ ਹਜ਼ਾਰ ਦਾ ਤੇ ਇਹ ਕੈਮਰਿਆਂ ਦਾ, ਡੀ ਵੀ ਆਰ ਦਾ, ਪਲੱਸ ਸਮਾਨ ਦਾ ਉਹ ਹਲੇ ਦੇਖਿਆ ਨਹੀਂ ਅਸੀਂ ਉਸ।
ਹਾਂਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਕਿ ਤੁਹਾਡੀ ਚੋਰੀ ਹੋਈ ਦੁਕਾਨ?
ਸ਼ਟਰ ਖੋਲ੍ਹੇ ਹੀ ਤੇ ਅੱਗੇ ਖਲਾਰਾ ਹੀ ਪਿਆ ਦਾ ਸਾਰਾ, ਉੱਥੋਂ ਪਤਾ ਲੱਗਾ।
ਪੁਲਿਸ ਨੂੰ ਸੂਚਿਤ ਕੀਤਾ ਗਿਆ?
ਕਰਤਾ।
ਕਿਵੇਂ ਸਾਰੀ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੁਹਾਡੇ ਦੁਕਾਨ?
ਸਾਡੇ ਖਿਆਲ 'ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ, ਉਹਦੇ ਵਿੱਚ ਇੱਕ ਪੱਕੀ ਪੌੜੀ ਹੈ ਸੀਮਟ ਦੀ, ਪੱਕੀ ਪੌੜੀ ਬਣੀ ਦੀ, ਓਪਨ ਹੈ ਉਹ।
ਠੀਕ ਹੈ।
ਉੱਥੋਂ ਹੀ ਬੰਦੇ ਸ਼ਾਇਦ ਚੜ੍ਹ ਕੇ ਉੱਪਰ ਆਏ ਨੇ ਤੇ ਉਹੀ ਕੀ ਨਾ ਸਰੀਆ ਉੱਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ।
ਕਾਹਦੇ ਨਾਲ ਕੱਟਿਆ ਗਿਆ ਹੋਵੇਗਾ ਸਰੀਆ?
ਇਹ ਇੱਕ ਤੇ ਬਲੇਡ ਇੱਥੇ ਪਿਆ ਤੇ ਕਟਰ ਮੇਰੇ ਖਿਆਲ ਉਹਨਾਂ ਕੋਲ ਕੋਈ।
ਅ- ਥੱਲੇ ਜਿਹੜੇ ਗੱਲੇ ਗੁੱਲੇ ਤੋੜੇ ਗਏ, ਕੀ ਕੀ ਲੱਭਿਆ? ਜਿਵੇਂ ਕਟਰ ਵਗੈਰਾ ਪਿਆ, ਸਰੀਆ ਪਿਆ, ਕੀ?
ਇੱਕ ਦੋ ਸੂਏ ਲੱਭੇ ਨੇ, ਇੱਕ ਹੈ ਬਲੇਡ ਆ ਤੇ ਪਲੱਸ ਜਿਹੜੇ ਕਿ ਨਾ ਉਹ ਸਰੀਏ ਜੰਗਲੇ ਚੋਂ ਕੱਟੇ ਨੇ, ਉਹੀ ਸਰੀਏ ਇਹਨਾਂ ਨੇ ਵਰਤੇ ਨਾਲ।
ਹੂੰ। ਪਹਿਲਾਂ ਵੀ ਕਦੀ ਹੋਈ ਚੋਰੀ ਕਿ ਫਸਟ ਟਾਈਮ ਹੋਈ ਤੁਹਾਡੀ?
ਸਾਡੇ ਤੇ ਇਹ ਹੁਣ ਹੋਈ ਹੈ ਕੋਈ ਪੰਜ ਸੱਤ ਦਿਨ ਪਹਿਲਾਂ ਮਾਰਕੀਟ 'ਚ ਨਾਲ ਸਾਡੇ ਦੁਕਾਨ ਆ, ਉਹਨਾਂ ਦੀ ਵੀ ਹੋਈ ਹੈ ਹਫ਼ਤਾ ਪਹਿਲਾਂ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਜੀ, ਜਿਹੜੇ ਕਿ ਨਾ ਬੰਦੇ ਨੇ ਕਰ ਰਹੇ ਨੇ ਗੜਬੜ, ਉਹਨਾਂ ਨੂੰ ਪਕੜਿਆ ਜਾਏ।
ਕੋਈ ਅੰਦਰ ਗੋਦਾਮ 'ਚ ਕੋਈ ਕੈਮਰੇ ਵਗੈਰਾ ਵੀ ਲੱਗੇ ਸੀਗੇ?
ਲੱਗੇ, ਸਾਰੇ ਲੈ ਗਏ ਨੇ।
ਕੈਮਰੇ ਪੁੱਟ ਕੇ ਲੈ ਗਏ?
ਹਾਂਜੀ, ਡੀ ਵੀ ਆਰ ਵੀ ਲੈ ਗਏ ਨੇ ਤੇ ਕੈਮਰੇ ਵੀ ਲੈ ਗਏ।
ਦੱਸ ਦਿਓ ਤੁਹਾਡਾ ਨਾਮ ਆ ਤੇ ਕਿੱਥੇ ਤੁਹਾਡੀ ਦੁਕਾਨ ਆ ਤੇ ਕੀ ਨੁਕਸਾਨ ਹੋਇਆ ਤੁਹਾਡਾ?
ਮੇਰਾ ਨਾਮ ਅੰਕੁਸ਼ ਅਗਰਵਾਲ ਆ ਜੀ ਤੇ ਮੇਰੀ ਇਹ ਸੰਗਲਪੁਰ ਰੋਡ ਤੇ ਦੁਕਾਨ ਅਗਰਵਾਲ ਟਰੇਡਰ ਕਰਕੇ। ਤੇ ਮੇਰੇ ਆ ਪਿਛਲੇ ਹਫਤੇ ਕੋਈ ਅੱਠ ਦਸ ਦਿਨ ਪਹਿਲਾਂ ਤੇਈ ਤਰੀਕ ਨੂੰ ਰਾਤ, ਤੇਈ ਅਪ੍ਰੈਲ ਰਾਤ ਨੂੰ ਮੇਰੀ ਦੁਕਾਨ ਦੇ ਉੱਪਰੋਂ ਮੋਂਟੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ, ਉਹਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਆ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਆ। ਕੈਮਰੇ ਤੋੜੇ ਮੇਰੇ, ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ਼ ਕਰਕੇ ਗੱਲੇ 'ਚ ਕੈਸ਼ ਵੀ ਮੇਰੇ ਕਾਫੀ ਸੀ, ਪੈਂਤੀ ਚਾਲੀ ਹਜ਼ਾਰ ਤਕਰੀਬਨ ਕੈਸ਼ ਸੀ, ਬਾਕੀ ਡਰਾਈ ਫਰੂਟ ਸਮਾਨ ਸੀ, ਲਾਚੀਆਂ, ਕਾਜੂ ਵਗੈਰਾ ਸਾਰਾ ਸਮਾਨ ਸੀ ਮੇਰਾ।
ਉਹ ਵੀ ਲੈ
ਅਪਰੋਕਸੀਮੇਟਲੀ ਕੋਈ ਡੇਢ ਲੱਖ ਦਾ ਨੁਕਸਾਨ ਆ ਮੇਰਾ। ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ, ਥਾਣੇ ਮੈਂ ਕੰਪਲੇਂਟ ਕਰਕੇ ਆਇਆ ਸੀ ਤੇ ਆਏ ਸੀ ਥਾਣੇ ਵਾਲੇ ਪੁੱਛ ਕੇ ਗਏ ਆ, ਬਾਕੀ ਅੱਗੋਂ ਕੋਈ ਕਾਰਵਾਈ ਕੋਈ ਨਹੀਂ ਹੋਈ ਹੈਗੀ। ਮਤਲਬ ਮਸਲਾ ਇਹ ਵਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫ਼ਤੇ ਬਾਅਦ ਹੀ ਮੇਰੇ ਬਿਲਕੁਲ ਗੁਆਂਢ ਚੋਰੀ ਹੋ ਰਹੀ ਹੈ। It means ਹੈ ਕਿ ਕੋਈ ਭੇਤੀ ਬੰਦਾ ਹੈਗਾ ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨ ਅੱਗੇ ਮੇਰੀ ਹੈਗੀ ਹੈ ਗੁਜ਼ਾਰਿਸ਼ ਕਿ ਥੋੜਾ ਗੰਭੀਰਤਾ ਨਾਲ ਲਓ ਮਸਲੇ ਨੂੰ, ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ 'ਚ ਇਹਨੂੰ ਬਚਾਇਆ ਜਾਏ।
ਜਿਹੜੇ ਸਰ ਤੁਹਾਡੇ ਚੋਰੀ ਹੋਈ, ਕਿਵੇਂ ਅੰਜਾਮ ਦਿੱਤਾ ਗਿਆ ਵਾਰਦਾਤ ਨੂੰ? ਤੁਹਾਡਾ ਵੀ ਕੀਤਾ?
ਮੇਰੇ ਮੇਰੇ ਕੋਲ ਰਾਤੀ ਜੋ ਮੈਨੂੰ ਲੱਗਦਾ ਹੈ ਕਿ ਰਾਤੀ ਕੋਈ ਮੇਰੇ ਪੌਣੇ ਕੁ ਚਾਰ ਵਜੇ ਸਵੇਰੇ ਮੇਰੇ ਐਂਟਰ ਕੀਤਾ ਹੈ। ਠੀਕ ਹੈ, ਤੇ ਉੱਪਰੋਂ ਦੀ ਆਇਆ। ਪਿਛਲੇ ਪਾਸੇ ਸਾਡੇ ਹੈਗੀ ਹੈ ਖੁੱਲਾ ਪਲਾਟ ਹੈ, ਉਹਦੇ ਮਗਰ ਸਕੂਲ ਹੈ, ਰਸਤਾ ਤੇ ਉਹੀ ਬੰਦ ਹੈ, ਤੇ ਉਧਰੋਂ ਕੋਈ ਆਂਦੇ ਆ ਚੋਰ ਉੱਪਰੋਂ ਚੜ ਕੇ ਕੰਧ ਕੁੰਧ ਤੋਂ ਤੇ ਆ ਕੇ ਤੇ ਉਹਨਾਂ ਨੇ ਰਾਤ ਦੇ ਅੰਧੇਰੇ 'ਚ ਸਾਰਾ ਮਸਲੇ ਨੂੰ ਅੰਜਾਮ ਦਿੱਤਾ ਹੈਗਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ?
ਮੰਗ ਕਰਨੇ ਆ ਕਿ ਥੋੜਾ ਜਿਹਾ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਏ। ਵਪਾਰੀ ਵਰਗ ਅੱਗੇ ਬਹੁਤ ਨੁਕਸਾਨ 'ਚ ਹੈ ਤੇ ਐਦਾਂ ਦੇ ਨੁਕਸਾਨ ਝੱਲਣੇ ਔਖੇ ਆ।
ਭਾਜੀ, ਇੱਕ ਹਫ਼ਤੇ ਦੂਜੀ ਚੋਰੀ ਹੋ ਗਈ, ਕਿਵੇਂ ਦੇਖਦੇ ਹੋ? ਕਿਉਂਕਿ ਵਪਾਰੀ ਜਿਹੜੇ ਆ ਉਹ ਅੱਗੇ ਮਤਲਬ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਜਿਵੇਂ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ, ਰੇਟ ਵੱਧ ਰਹੇ ਆ ਲਗਾਤਾਰ, ਉਹ ਜੇ ਲਗਾਤਾਰ ਇੱਦਾਂ ਚੋਰੀਆਂ ਵੀ ਹੋਣਗੀਆਂ ਤੇ ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਤੇ ਆਲਰੇਡੀ ਕਹਿ ਰਿਹਾ ਕਿ ਅੱਗੇ ਹੀ ਵਪਾਰ ਦੇ ਕੋਈ ਇੰਨਾ ਕੁਝ ਰਹਿ ਨਹੀਂ ਗਿਆ ਹੈਗਾ, ਬਹੁਤ ਜ਼ਿਆਦਾ ਹੀ ਵਪਾਰ ਔਖਾ ਹੋਇਆ ਡੇ ਬਾਈ ਡੇ, ਕੋਈ ਸੌਖਾ ਨਹੀਂ ਕੰਮ ਰਹਿ ਗਿਆ। ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀਆਂ ਪੈਣਗੀਆਂ ਤਾਂ ਵਪਾਰ ਵਪਾਰ ਕਿੱਦਾਂ ਚੱਲੇਗਾ?
ਕਿੰਨਾ ਕੁ ਨੁਕਸਾਨ ਹੋ ਗਿਆ ਸੀ ਤੁਹਾਡਾ?
ਮੇਰਾ ਕੋਈ ਡੇਢ ਕੁ ਲੱਖ ਦੇ ਕਰੀਬ ਨੁਕਸਾਨ ਹੈਗਾ ਜੀ। ਮੇਰਾ ਸਮਾਨ ਕਾਫੀ ਗਿਆ, ਡਰਾਈ ਫਰੂਟ ਮਹਿੰਗਾ, ਲਾਚੀਆਂ, ਘਿਓ ਵਗੈਰਾ, ਉਹ ਦੋ ਤਿੰਨ ਬੋਰੀਆਂ ਭਰ ਕੇ ਲੈ ਕੇ ਗਏ ਆ ਮੇਰੇ ਕੋਲੋਂ।
ਦੁਬਾਰਾ ਤੁਹਾਨੂੰ ਡਰ ਆ ਚੋਰੀ ਹੋਣ ਦਾ?
ਮੈਨੂੰ ਹਰ ਵੇਲੇ ਖਤਰਾ ਵਾ ਜੀ। ਇਹ ਸਵੇਰੇ ਜਿਵੇਂ ਮੈਂ ਆਇਆ, ਇਹ ਮੇਰੇ ਗੁਆਂਢ ਆਇਆ ਪਾਰਸ, ਮੈਨੂੰ ਪੁੱਛਿਆ ਆ ਕੇ ਕਿ ਭਾਜੀ ਤੁਹਾਡਾ ਤੁਹਾਡੇ ਵੱਲ ਤਾਂ ਨਹੀਂ ਆਏ? ਮੈਂ ਕਿਹਾ ਨਹੀਂ, ਮੇਰੇ ਵੱਲ ਨਹੀਂ ਆਏ। ਮੈਨੂੰ ਵੀ ਡਰ ਪਿਆ ਇੱਕਦਮ, ਜਦ ਕਿ ਰਾਤ ਮੈਨੂੰ ਵੀ ਡਰ ਰਹਿੰਦਾ, ਠੀਕ ਹੈ ਨਾ? ਤੇ ਹੁਣ ਗੁਆਂਢ ਹੋਇਆ ਵਾ, ਏਦਾਂ ਹੀ ਸਾਰਾ ਬਾਜ਼ਾਰ ਹੈ, ਕਿੰਨਾ ਕੁ ਨੁਕਸਾਨ ਝੱਲੇਗਾ ਬਾਜ਼ਾਰ ਵਾਲਾ?